ਪਾਕਿਸਤਾਨ ਦਾ ਮਸ਼ਹੂਰ ਕਾਮੇਡੀ ਐਕਟਰ ਇਫਤਾਰ ਠਾਕੁਰ, ਜਿਸ ਨੂੰ ਪੰਜਾਬੀ ਮੂਵੀਜ਼ ਤੋਂ ਹੀ ਪਹਿਚਾਣ ਮਿਲੀ ਹੈ, ਚੱਲ ਮੇਰਾ ਪੁੱਤ ਵਰਗੀਆਂ ਹੋਰ ਸੁਪਰ ਹਿੱਟ ਫਿਲਮਾਂ ਦੇ ਵਿੱਚ ਕੰਮ ਕਰ ਚੁੱਕਿਆ ਹੈਗਾ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਹੀ ਉਸਦੀ ਇੱਕ ਕਲਿੱਪ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਸਨੇ ਕਿਹਾ ਸੀਗਾ ਕਿ ਜੇਕਰ ਭਾਰਤ ਪਾਕਿਸਤਾਨ ਦੇ ਉੱਪਰ ਹਮਲਾ ਕਰਦਾ ਗਾ, ਅਸੀਂ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ, ਇਹਨਾਂ ਨੂੰ ਜ਼ਮੀਨ ਦੇ ਵਿੱਚ ਦਫਨਾ ਦੇਵਾਂਗੇ। ਇਹ ਜਿਹੇ ਸ਼ਬਦ ਨੇ ਜਿਹੜੇ ਕਿ ਇਸਨੇ ਵਰਤੇ ਨੇਗੇ। ਸੋ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਇੱਕ ਐਕਟਰ ਹੋਣ ਦੇ ਨਾਤੇ ਇਦਾਂ ਦੀ ਲੈਂਗੁਏਜ ਯੂਜ਼ ਕਰਨਾ ਬਹੁਤ ਗਲਤ ਗੱਲ ਹੈ, ਕਿਉਂਕਿ ਆਪਣੇ ਕਿਸੇ ਵੀ ਪੰਜਾਬੀ ਐਕਟਰ ਨੇ ਇਹੋ ਜਿਹੀ ਭਾਸ਼ਾ ਨਹੀਂ ਵਰਤੀ ਕਿ ਅਸੀਂ ਪਾਕਿਸਤਾਨ ਦੇ ਲੋਕਾਂ ਨੂੰ ਮਾਰ ਦੇਵਾਂਗੇ। ਇਫਤਾਰ ਠਾਕੁਰ ਦੀ ਇਸ ਵੀਡੀਓ ਤੋਂ ਬਾਅਦ ਪੰਜਾਬੀ ਐਕਟਰਾਂ ਨੇ ਇੱਕ ਵੱਡਾ ਫੈਸਲਾ ਲਿਆ ਹੈਗਾ, ਜਿਸ ਦੇ ਵਿੱਚ ਸਾਰੇ ਐਕਟਰ ਇਹ ਕਹਿੰਦੇ ਪਏ ਨੇ ਕਿ ਅਸੀਂ ਅੱਜ ਤੋਂ ਬਾਅਦ ਇਸ ਦੇ ਨਾਲ ਕੰਮ ਨਹੀਂ ਕਰਾਂਗੇ, ਨਾ ਹੀ ਇਸ ਦੀ ਕੋਈ ਫਿਲਮ ਲੱਗਣ ਦੇਵਾਂਗੇ ਪੰਜਾਬ ਦੇ ਵਿੱਚ। ਸੋ ਜਿਸ ਦੇ ਬਾਰੇ ਬਿੰਨੂ ਢਿੱਲੋਂ ਵੀ ਬੋਲਿਆ ਹੈਗਾ, ਜਿਹਦੇ ਵਿੱਚ ਬਿੰਨੂ ਢਿੱਲੋਂ ਨੇ ਕਿਹਾ ਕਿ ਅਸੀਂ ਇਸ ਨਾਲ ਅੱਜ ਤੋਂ ਬਾਅਦ ਕੰਮ ਨਹੀਂ ਕਰਾਂਗੇ, ਕਿਉਂਕਿ ਇਸ ਨੇ ਜਿਸ ਥਾਲੀ ਦੇ ਵਿੱਚ ਖਾਧਾ ਗਾ ਉਸੇ ਦੇ ਵਿੱਚ ਛੇਦ ਕੀਤਾ ਗਾ। ਜਿਨ੍ਹਾਂ ਲੋਕਾਂ ਨੇ ਇਸ ਨੂੰ ਸਟਾਰ ਬਣਾਇਆ ਸੀਗਾ, ਉਹਨਾਂ ਲੋਕਾਂ ਨੂੰ ਹੀ ਇਹ ਮਾੜਾ ਚੰਗਾ ਬੋਲਦਾ ਪਿਆ ਗਾ। ਜਿਹੜੇ ਹਿਸਾਬ ਨਾਲ ਇਹ ਪੰਜਾਬੀ ਐਕਟਰਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਇਸ ਨਾਲ ਅੱਜ ਤੋਂ ਬਾਅਦ ਕੰਮ ਨਹੀਂ ਕਰਾਂਗੇ, ਇਸ ਹਿਸਾਬ ਨਾਲ ਤਾਂ ਇੰਜ ਹੀ ਲੱਗਦਾ ਪਿਆ ਕਿ ਇਹ ਇਫਤਾਰ ਠਾਕੁਰ ਹੁਣ ਭੁੱਖਾ ਹੀ ਮਰੂਗਾ, ਕਿਉਂਕਿ ਇਹ ਇੰਡੀਆ ਪੰਜਾਬ ਦੀਆਂ ਹੀ ਫਿਲਮਾਂ ਦੇ ਵਿੱਚ ਜ਼ਿਆਦਾ ਕੰਮ ਕਰਦਾ ਸੀ। ਬਾਕੀ ਇਫਤਾਰ ਠਾਕੁਰ ਜੇਕਰ ਅਮਨ ਸ਼ਾਂਤੀ ਦੀ ਗੱਲ ਕਰਦਾ ਕਿ ਇਹ ਜੰਗ ਨਹੀਂ ਲੱਗਣੀ ਚਾਹੀਦੀ, ਸ਼ਾਇਦ ਇਸ ਨੂੰ ਚੜ੍ਹਦੇ ਪੰਜਾਬ ਵਾਲੇ ਨੇ ਹੱਲਾਸ਼ੇਰੀ ਜ਼ਰੂਰ ਦੇਣੀ ਸੀ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।